Bhagwant Mann ਉਹਦੇ ਰੋਟੀ ਪ੍ਰਸ਼ਾਦਾ ਛਕ ਕੇ ਥੱਲੇ ਬਹਿ ਕੇ ਆ ਗਿਆ, ਉਹਦੀ ਵੀਡੀਓ ਵੀ ਵਾਇਰਲ ਹੋ ਗਈ। ਦੋ ਮਿੰਟ ਛਕਿਆ, ਸਟੰਟ ਕਰਦੇ ਆ ਸਾਰੇ ਆ ਕੇ ਜੀ ਉਹਦੇ।
ਨਹੀਂ, ਉਹਨਾਂ ਦੇ ਅਸੀਂ ਵੇਖਿਆ ਵੀਡੀਓ ਤੇ ਰੋਣ ਵੀ ਲੱਗ ਗਏ ਇੱਕ ਜਗ੍ਹਾ।
ਮੈਂ ਰੋਣ ਲੱਗ ਜਾਵਾਂ ਫਿਰ ਆ ਕੇ ਗੱਲ ਹੋ ਗਈ।
ਮੈਂ ਰੋਣ ਲੱਗ ਜਾਵਾਂ, ਫਿਰ ਆ ਕੇ ਗੱਲ ਹੋ ਗਈ।
ਲੰਗਰ ਲਾਇਆ ਹੋਇਆ ਇੱਥੇ, ਪਰ arvind kejriwal ਸਾਹਿਬ ਨੇ ਤਾਂ ਕਿਹਾ ਕਿ ਸਾਡੇ ਵਰਕਰ ਜਾਣਗੇ ਦਿੱਲੀ ਦੇ ਲੋਕਾਂ ਦੇ ਘਰ ਦੇ ਵਿੱਚ ਲੰਗਰ ਇਕੱਠਾ ਕਰਕੇ ਪੰਜਾਬ 'ਚ ਦੇ ਕੇ ਆਉਣਗੇ।
ਹਾਂਜੀ, ਉਹ ਜਾਣਗੇ ਜੀ, ਲੰਗਰ ਲੈ ਕੇ ਆਉਣਗੇ, ਉਹ ਐਮਐਲਏ ਦੇ ਘਰ ਹੀ ਜਾਣਗੇ, ਉਹਨਾਂ ਦੇ ਘਰ ਚਾਹ ਪੀ ਕੇ ਆਉਣਗੇ ਜੀ। ਕਾਗਜ਼ਾਂ 'ਚ ਉਹਨਾਂ ਦੇ ਘਰ ਆ ਗਏ, ਪਰ ਲੰਗਰ ਉਰੇ ਨਹੀਂ ਆਉਣਾ।
ਹੈਲੀਕਾਪਟਰ ਤੇ ਆਇਆ ਹੀ ਹੋਣਾ ਇੱਥੇ।
ਹੈਲੀਕਾਪਟਰ ਕਿੱਥੇ ਆ ਜੀ? ਕੁਝ ਵੀ ਨਹੀਂ ਆਇਆ ਜੀ ਉਰੇ।
ਇਹ ਉਹ ਪੰਜਾਬ ਦਾ ਯੂਥ ਹੈ ਜਿਨੇ ਸਤਲੁਜ ਦਰਿਆ ਦਾ ਮੂੰਹ ਮੋੜ ਦਿੱਤਾ। ਜਿਹਨੂੰ ਉੜਦਾ ਪੰਜਾਬ ਕਹਿੰਦੇ ਸੀ, ਹੁਣ ਉਹ ਚੜ੍ਹਦਾ ਪੰਜਾਬ ਬਣ ਚੁੱਕਿਆ। ਤੁਸੀਂ ਵੇਖ ਸਕਦੇ ਹੋ ਇੱਥੇ ਜਿਹੜਾ ਯੂਥ ਹੈ, ਪਿੱਛੇ ਲੰਗਰ ਦੀ ਸੇਵਾ, ਉੱਥੇ ਬਣਨ ਦੀ ਸੇਵਾ।
ਇੱਕ ਗੱਲ ਜੀ ਪੱਕੀ ਆ ਜੀ, ਖਾਲਸਾ ਰਾਜ ਆਉਣੇ ਵਾਲਾ ਜੀ। ਦਿਖਾਓ ਸਾਰੇ ਵੀ ਜਿੰਨੇ ਕਿਹੜੇ ਕਹਿੰਦੇ ਨਸ਼ਾ ਕਰਦਾ ਪੰਜਾਬ, ਕਿਹੜਾ ਕਹਿੰਦਾ ਅੱਜ ਕੱਲ੍ਹ ਨਹੀਂ ਕੋਈ ਬੋਲਦਾ ਹੈਗਾ, ਕਿਹੜੇ ਸੇਵਾ ਕਰਦੇ ਦੱਸੋ ਆ ਕੇ ਜੀ।
ਪੰਜਾਬ ਤੋਂ ਬਾਹਰ ਤੋਂ ਕਹਿੰਦੇ ਨੇ ਵੀ ਇਹ ਉੜਦਾ ਪੰਜਾਬ ਹੈ
ਇਹ ਉੜਦਾ ਪੰਜਾਬ ਆ ਜੀ, ਅਸੀਂ ਕਲਗੀਧਰ ਦੇ ਬੱਚੇ ਆ ਜੀ।
ਜਾਂ ਚੜ੍ਹਦਾ ਪੰਜਾਬ ਹੈ।
ਚੜ੍ਹਦਾ ਪੰਜਾਬ ਆ ਜੀ, ਅਸੀਂ ਕਲਗੀਧਰ ਦੇ ਬੱਚੇ ਆ ਜੀ। ਗੜੀ 'ਚ ਦਸ ਲੱਖ ਦੀ ਫੌਜ ਛੱਡੀ ਹੈਗੀ, ਆਹ ਕਿਆ ਚੀਜ਼ ਆ ਸਾਡੇ ਸਾਹਮਣੇ ਜੀ। ਉਹਦੇ ਇੱਕ ਬੇਨਤੀ ਆ ਜੀ, ਉਹਦੇ ਫੋਟੋਆਂ ਖਿਚਾਉਣ ਵਾਲੇ ਨਾ ਆਉਣ, ਜਿਹਨੇ ਮਦਦ ਕਰਨੀ ਹੈ ਜੀ ਉਹਦੇ ਉਹ ਆਉਣ। ਉਹ ਥੋੜ੍ਹਾ ਜੀ ਫੋਟੋਆਂ ਖਿਚਾਉਣ ਨੂੰ ਐਮਐਲਏ ਬਣਾਤੇ।
ਅਸੀਂ ਇੱਧਰ ਦੇ ਐਮਐਲਏ ਨੂੰ ਸਵਾਲ ਕਰਦੇ ਹਾਂ, ਉਹ ਕਹਿੰਦੇ ਨੇ ਪੁਰਾਣਿਆਂ ਨੇ ਜਿਹੜਾ ਇੱਥੇ ਆਪਣੀ ਮਸ਼ੀਨਾਂ ਚਲਾਈਆਂ, ਮਾਈਨਿੰਗ ਕੀਤੀ, ਉਹਦੇ ਕਰਕੇ ਸਭ ਕੁਝ ਹੋਇਆ ਹੈਗਾ।
ਤੁਸੀਂ ਕਹਿੰਦੇ ਅਸੀਂ ਬਦਲਾਅ ਲੈ ਕੇ ਆਉਂਗੇ, ਆਹ ਬਦਲਾਅ ਲੈ ਕੇ ਆਉਂਦੇ, ਲੋਕਾਂ ਨੂੰ ਡੁਬਾਉਣ ਦਾ ਬਦਲਾਅ ਲੈ ਕੇ ਆਉਂਦਾ ਤੁਸੀਂ। ਇਹਨਾਂ ਨੂੰ ਦੋ ਹਜ਼ਾਰ ਸਤਾਈ 'ਚ ਪਤਾ ਚੱਲਣਾ, ਸਾਰੀ ਪਾਰਟੀਆਂ ਨੂੰ ਕਹਿੰਦੇ, ਅਸੀਂ ਕਿਸੇ ਪਾਰਟੀ ਨੂੰ ਨਹੀਂ ਹੱਕ 'ਚ ਬੋਲਦੇ ਹੈਗੇ, ਅਸੀਂ ਸਾਰੇ ਆਪਣਾ ਏਕਾ ਕਰਕੇ ਜੀ ਇਹਨਾਂ ਦਾ ਮੂੰਹ ਤੋੜ ਜਵਾਬ ਦੇਵਾਂਗੇ।
ਹਾਲਾਂਕਿ ਪਾਣੀ ਦੀ ਇਸ ਵਕਤ ਬਹੁਤ ਜ਼ਿਆਦਾ ਲੋੜ ਹੈਗੀ ਹੈ ਜੀ, ਜੇ ਹਿਸਾਬ ਨਾਲ ਕੰਮ ਚੱਲ ਰਿਹਾ ਹੈਗਾ ਦਰਿਆ ਤੇ।
ਹਾਂਜੀ ਬਾਈ ਜੀ, ਪਾਣੀ ਦੀ ਬਹੁਤ ਜ਼ਿਆਦਾ ਲੋੜ ਆ ਜੀ ਉਰੇ, ਸੰਗਤਾਂ ਦੀ ਸਭ ਤੋਂ ਜ਼ਿਆਦਾ ਲੋੜ ਆ ਜੀ। ਪਰ ਇੱਕ ਗੱਲ ਜੀ ਪੱਕੀ ਆ ਜੀ, ਖਾਲਸਾ ਰਾਜ ਆਉਣੇ ਵਾਲਾ। ਆਹ ਦੇਖੋ ਜਿੰਨੇ ਵੀ ਸਾਰੇ ਭਰਾ ਏ ਆਪਣੀ ਆਪ ਮਦਦ ਕਰ ਰਹੇ ਆ ਤੇ ਗਵਰਨਮੈਂਟ ਦਾ ਕੋਈ ਸਹਿਯੋਗ ਨਹੀਂ ਹੈਗਾ। ਜਿੰਨੇ ਵੀ ਭਰਾ ਏ ਸਭ ਆਪਣੇ ਉਤਸ਼ਾਹ ਨਾਲ ਸੇਵਾ ਕਰ ਰਹੇ ਆ। ਆਹ ਆਉਣ ਵਾਲੇ ਸਮੇਂ 'ਚ ਖਾਲਸਾ ਰਾਜ ਆਉਣ ਦੀਆਂ ਨਿਸ਼ਾਨੀਆਂ ਜੀ। ਜੀ ਦਿਖਾਓ ਸਾਰੇ ਵੀ ਜਿੰਨੇ ਕਿਹੜੇ ਕਹਿੰਦੇ ਨਸ਼ਾ ਕਰਦਾ ਪੰਜਾਬ, ਕਿਹੜਾ ਕਹਿੰਦਾ ਅੱਜ ਕੱਲ੍ਹ ਨਹੀਂ ਕੋਈ ਬੋਲਦਾ ਹੈਗਾ, ਕਿਹੜੇ ਸੇਵਾ ਕਰਦੇ ਦੱਸੋ ਆ ਕੇ ਜੀ।
ਪੰਜਾਬ ਤੋਂ ਬਾਹਰ ਤੋਂ ਕਹਿੰਦੇ ਨੇ ਵੀ ਇਹ ਉੜਦਾ ਪੰਜਾਬ ਹੈ
ਇਹ ਉੜਦਾ ਪੰਜਾਬ ਆ ਜੀ, ਅਸੀਂ ਕਲਗੀਧਰ ਦੇ ਬੱਚੇ ਆ ਜੀ।
ਜਾਂ ਚੜ੍ਹਦਾ ਪੰਜਾਬ ਹੈ।
ਚੜ੍ਹਦਾ ਪੰਜਾਬ ਆ ਜੀ, ਅਸੀਂ ਕਲਗੀਧਰ ਦੇ ਬੱਚੇ ਆ ਜੀ। ਅਸੀਂ ਉੜਦੇ ਹਾਂ ਜੀ, ਖੁਸ਼ੀ 'ਚ ਜੋਸ਼ ਆ ਸਾਡੇ ਅੰਦਰ ਜੀ, ਤਾਂ ਇਸ ਟਾਈਮ ਖੜੇ ਆ ਜੀ ਉਰੇ। ਇਹਦਾ ਚਮਕੌਰ ਸਾਹਿਬ ਉਹ ਉਹ ਗੜੀ 'ਚ ਦਸ ਲੱਖ ਦੀ ਫੌਜ ਛੱਡੀ ਹੈਗੀ, ਆਹ ਕਿਆ ਚੀਜ਼ ਆ ਸਾਡੇ ਸਾਹਮਣੇ ਜੀ।
ਸਰਕਾਰਾਂ ਤੇ ਜਾਂ ਹੋਰ ਜਿਹੜੇ ਬਾਹਰ ਦੇ ਲੋਕ ਨੇ, ਉਹ ਉਹਨਾਂ ਦੇ ਮਨ ਦੇ ਵਿੱਚ ਧਾਰਨਾ ਪੰਜਾਬ ਦੇ ਜਿਹੜਾ ਯੂਥ ਹੈ ਉਹ ਨਸ਼ੇ 'ਚ ਹੀ ਲੱਗਿਆ ਹੋਇਆ ਹੈ। ਜੇ ਆ ਇਹ ਜਿਹੜਾ ਸੀਨ ਹੈ, ਆਹ ਜਿਹੜਾ ਦ੍ਰਿਸ਼ ਹੈ, ਜੋ ਵੇਖ ਲੈਣ, ਉਹਨਾਂ ਦੇ ਮਨ 'ਚ ਪਹਿਲਾ ਸਵਾਲ ਕੀ ਆਏਗਾ?
ਬਾਈ ਜੀ ਆਹ ਦੇਖੋ ਨਸ਼ੇ ਵਾਲੇ ਆ, ਆਉਣ ਵਾਲੇ ਆ ਸਮੇਂ 'ਚ ਇਹਨਾਂ ਨੇ ਕਿਸੇ ਨੇ ਮੁੱਖ ਮੰਤਰੀ ਬਣਨਾ, ਕਿਸੇ ਨੇ ਆਈਪੀਐਸ ਬਣਨਾ, ਆਈਐਸ ਬਣਨਾ। ਜਾਂ ਆਪਣੇ ਅਸੀਂ ਪੜ੍ਹਾਈ, ਅਸੀਂ ਆਪਣੇ ਵਿਸ਼ਵ ਪੱਧਰ ਤੇ ਉਹਨੂੰ ਆਪਣੀ ਪੜ੍ਹਾਈ ਪੜ੍ਹਾਉਂਗੇ ਜੀ, ਆਪਣਾ ਇਹਨੂੰ ਸਿੱਖਿਆ ਦਵਾਂਗੇ। ਆਉਣ ਵਾਲੇ ਸਮੇਂ 'ਚ ਦੇਖਿਓ ਜੀ ਕਿੱਥੇ ਤੋਂ ਕਿੱਥੇ ਜਾਣਗੇ।
ਪਰ ਇੱਕ ਉਹਦੇ ਇੱਕ ਬੇਨਤੀ ਆ ਜੀ, ਉਹਦੇ ਫੋਟੋਆਂ ਖਿਚਾਉਣ ਵਾਲੇ ਨਾ ਆਉਣ, ਜਿਹਨੇ ਮਦਦ ਕਰਨੀ ਹੈ ਜੀ ਉਹਦੇ ਉਹ ਆਉਣ ਬਸ।
ਫੋਟੋਆਂ ਕੌਣ ਖਿਚਾਉਂਦਾ?
ਫੋਟੋਆਂ ਹੀ ਕਿ ਤੁਹਾਨੂੰ ਪਤਾ ਹੀ ਆ ਜੀ, ਅੱਜ ਕੱਲ੍ਹ ਸਾਰੇ ਫੋਟੋਆਂ ਵਾਲਾ ਹੀ ਟ੍ਰੈਂਡ ਆ, ਉੱਥੇ ਜਾਏ ਉੱਥੇ ਜਾਏ, ਮਦਦ ਕਿਸੇ ਨੇ ਉਰੇ ਕਰਨੀ ਨਹੀਂ ਆ ਕੇ ਸੰਗਤ ਦੀ। ਉਹਦੇ ਸੰਗਤ ਦੀ ਮਦਦ ਕਰੋ ਆਗੇ ਜੀ। ਹੁਣ ਮੈਂ ਅੱਜ ਮੈਂ ਫੋਟੋਆਂ ਖਿਚਾ ਕੇ ਚੱਲ ਜਾਵਾਂ, ਆਹ ਵਿਚਾਰੇ ਬੈਠੇ ਆ, ਉਹ ਬੈਠੇ ਆ, ਕਿਹੜੇ ਗੱਟੇ ਚੱਕਦੇ, ਮਦਦ ਤਾਂ ਉਹ ਆ ਜੀ। ਜਿਹੜੇ ਆਪਣੇ ਐਮ ਐਲ ਏ ਆ ਜੀ, ਉਹ ਆਪਣੇ ਫੋਟੋਆਂ ਖਿਚਾਉਣ ਨੂੰ ਨਹੀਂ ਬਣਾਏ, ਨਾ ਕਿ ਗੱਟੇ ਚੱਕਣ ਨੂੰ। ਉਹਨਾਂ ਦੀ ਮੇਨ ਡਿਊਟੀ ਆ ਕੇ ਹੈਗੀ ਆ, ਜਾਂ ਪਤਾ ਕਿ ਆਪਣਾ ਏਰੀਆ ਜੀ ਸਫਾਈ ਕਰਾਓ ਆ ਕੇ, ਸਫਾਈ ਕਦ ਨਹੀਂ ਕਰਾਉਂਦੇ ਜੀ ਬਰਸਾਤਾਂ ਤੋਂ ਪਹਿਲਾਂ ਅੱਗੇ ਡਰੇਨਾਂ ਦੀ। ਉਹ ਥੋੜ੍ਹਾ ਜੀ ਫੋਟੋਆਂ ਖਿਚਾਉਣ ਨੂੰ ਐਮ ਐਲ ਏ ਬਣਾਤੇ।
ਅਸੀਂ ਇੱਧਰ ਦੇ ਐਮਐਲਏ ਨੂੰ ਸਵਾਲ ਕਰਦੇ ਹਾਂ, ਉਹ ਕਹਿੰਦੇ ਨੇ ਪੁਰਾਣਿਆਂ ਨੇ ਜਿਹੜਾ ਇੱਥੇ ਆਪਣੀ ਮਸ਼ੀਨਾਂ ਚਲਾਈਆਂ, ਮਾਈਨਿੰਗ ਕੀਤੀ, ਉਹਦੇ ਕਰਕੇ ਸਭ ਕੁਝ ਹੋਇਆ ਹੈਗਾ।
ਚਲੋ ਜੀ, ਮੈਂ ਨਹੀਂ ਉਹਦੇ ਕਰਕੇ ਹੋ ਗਿਆ ਜੀ, ਪੁਰਾਣਾ ਬਹੁਤ ਕੁਝ ਹੋਇਆ ਜੀ। ਤੁਸੀਂ ਕਹਿੰਦੇ ਅਸੀਂ ਬਦਲਾਅ ਲੈ ਕੇ ਆਉਂਗੇ, ਆਹ ਬਦਲਾਅ ਲੈ ਕੇ ਆਉਂਦੇ, ਲੋਕਾਂ ਨੂੰ ਡੁਬਾਉਣ ਦਾ ਬਦਲਾਅ ਲੈ ਕੇ ਆਉਂਦੇ ਤੁਸੀਂ। ਜਾਂ ਪਾਣੀ ਪਤਾ ਜੀ ਤੁਹਾਡਾ ਕਿਹੜਾ ਕਿਹੜੀ ਪੁਰਾਣੀ ਸਰਕਾਰ ਦੀ ਗੱਲ ਲਾ ਲਓ, ਜਿਹੜਾ ਭਾਖੜੇ ਦਾ ਜੀ ਹੈਗਾ ਸੀਗਾ ਪੰਜਾਬ ਸਰਕਾਰ ਕੋਲ ਸੀਗਾ, ਚੰਨੀ ਰਿਹਾ ਜੀ, ਭਗਵੰਤ ਦੂਆ ਜੀ, ਕੈਪਟਨ ਰਿਹਾ ਜੀ, ਬਾਦਲ ਰਿਹਾ ਜੀ, ਸਾਰੀ ਸਿਕਿਉਰਿਟੀ ਉੱਥੇ ਪੰਜਾਬ ਸਰਕਾਰ ਦੀ ਤੀ। ਹੁਣ ਸੈਂਟਰ ਕੋਲ ਆ ਜੀ, ਆਪਣੀ ਮਰਜ਼ੀ ਨਾਲ ਜਿੰਨਾ ਮਰਜ਼ੀ ਪਾਣੀ ਛੱਡੀ ਜਾਣ ਜੀ। ਉਰੇ ਪਾਣੀ ਤਾਂ ਉਹਨਾਂ ਨੇ ਛੱਡਣਾ ਜੀ, ਆਪਣੀ ਮਰਜ਼ੀ ਨਾਲ ਛੱਡਦੇ ਆ, ਕਿੰਨਾ ਮਰਜ਼ੀ ਛੱਡ ਦੇਣ। ਰਾਤ ਭਰ ਉੱਥੇ ਛੱਡਿਆ ਜੀ, ਉਰੇ ਦੇਖੋ ਜੀ ਹਾਲ ਦੇਖੋ ਤੁਸੀਂ ਉਰੇ ਆ ਕੇ।
ਤੁਸੀਂ ਤੇ ਲੰਗਰ ਲਾਇਆ ਹੋਇਆ ਇੱਥੇ, ਪਰ arvind kejriwal ਸਾਹਿਬ ਨੇ ਤਾਂ ਕਿਹਾ ਕਿ ਸਾਡੇ ਵਰਕਰ ਜਾਣਗੇ ਦਿੱਲੀ ਦੇ ਲੋਕਾਂ ਦੇ ਘਰ ਦੇ ਵਿੱਚ ਲੰਗਰ ਇਕੱਠਾ ਕਰਕੇ ਪੰਜਾਬ 'ਚ ਦੇ ਕੇ ਆਣਗੇ।
ਹਾਂਜੀ, ਉਹ ਜਾਣਗੇ ਜੀ, ਲੰਗਰ ਲੈ ਕੇ ਆਉਣਗੇ, ਉਹ ਐਮਐਲਏ ਦੇ ਘਰ ਹੀ ਜਾਣਗੇ, ਉਹਨਾਂ ਦੇ ਘਰ ਚਾਹ ਪੀ ਕੇ ਆਉਣਗੇ ਜੀ। ਕਾਗਜ਼ਾਂ 'ਚ ਉਹਨਾਂ ਦੇ ਘਰ ਆ ਗਏ, ਪਰ ਲੰਗਰ ਉਰੇ ਨਹੀਂ ਆਉਣਾ। ਆਹ ਤਾਂ ਬਾਬੇ ਨਾਨਕ ਦਾ ਲੰਗਰ ਆ ਜੀ, ਆਹ ਤਾਂ ਚੱਲਦਾ ਹੀ ਰਹਿਣਾ। ਨਾ ਉਰੇ arvind kejriwal ਦੀ ਲੋੜ ਆ, ਨਾ bhagwant mann ਦੀ ਲੋੜ ਆ ਜੀ। ਆਹ ਤਾਂ ਬਾਬੇ ਗੁਰੂ ਨਾਨਕ ਦੀ ਬਖਸ਼ੀਸ਼ ਆ ਜੀ, ਲੰਗਰ ਉਰੇ ਚੱਲਦੇ ਹੋ ਰਹਿਣੇ ਆ ਜੀ।
ਹੈਲੀਕਾਪਟਰ ਤੇ ਆਇਆ ਹੀ ਹੋਣਾ ਇੱਥੇ।
ਹੈਲੀਕਾਪਟਰ ਕਿੱਥੇ ਆ ਜੀ? ਕੁਝ ਵੀ ਨਹੀਂ ਆਇਆ ਜੀ ਉਰੇ। ਕਵਰ ਕਰ ਲਓ ਤੁਸੀਂ, ਪੁੱਛ ਲਓ ਜੀ, ਇੱਕ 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 ਬੱਚੇ ਨੂੰ ਪੁੱਛ ਲਓ ਜੀ। ਤੁਸੀਂ ਆਏ ਆ ਜੀ ਉਰੇ, ਡੀਸੀ ਦਾ ਮੇਨ ਰੋਲ ਡੀਸੀ ਦਾ ਨਾ ਉਰੇ, ਚਮਕੌਰ ਸਾਹਿਬ ਦੇ ਐਮਐਲਏ ਦਾ ਕਿੱਥੇ ਆ ਦਿਖਾਓ ਜੀ।
ਡੀਸੀ ਨਹੀਂ ਆਇਆ ਕਦੀ?
ਕੁਝ ਵੀ ਨਹੀਂ ਆਇਆ, ਦਿਖਾਓ ਉਰੇ, ਦਿਖਾਓ ਤਾਂ ਸਹੀ।
ਮਾਰਚ ਦੇ ਵਿੱਚ ਕਹਿੰਦੇ ਨੇ ਜਦੋਂ ਹੜ੍ਹਾਂ ਨੂੰ ਲੈ ਕੇ ਮੀਟਿੰਗਾਂ ਕਰਨੀਆਂ ਹੁੰਦੀਆਂ ਨੇ ਡੀਸੀ ਨੇ, ਕਿ ਡੀਸੀ ਨੇ ਇੱਥੇ ਮੀਟਿੰਗਾਂ ਨਹੀਂ ਕੀਤੀਆਂ ਹੈਗੀਆਂ ਵੀ ਹੜ੍ਹ ਦੀ ਸਿਚੁਏਸ਼ਨ ਨੂੰ ਲੈ ਕੇ?
ਉਹ ਤਾਂ ਜੀ ਗੱਲ ਆਏ ਆ ਜੀ, ਇਹਨਾਂ ਨੇ ਕਾਗਜ਼ੀ ਮੀਟਿੰਗ ਕਰ ਲੈਣੀ, ਅਸੀਂ ਕਹਿੰਦੇ ਨੇ ਜੀ ਅਸੀਂ ਉਰੇ ਸਾਫ਼ ਕਰਾਇਆ ਜੀ, ਬੰਨ ਲਵਾਇਆ, ਡੇਕਲਾਂ ਬਣਾਈਆਂ, ਸਾਰਾ ਕੁਝ ਕਰਿਆ ਜੀ, ਪੈਸਾ ਖਾ ਜਾਣਾ ਆ ਕੇ ਜੀ, ਕੰਮ ਕਿਹਨੇ ਕਰਨਾ ਜੀ ਉਰੇ ਆ ਕੇ? ਅਤੇ ਖਾਓ ਜੀ, ਸੰਗਤ ਸਾਰੀ ਲੱਗੀ ਹੋਈ ਆ, ਸਾਰਾ ਸੰਗਤ ਜਾਰ ਲੈ ਕੇ ਆ ਰਹੀ ਆ, ਪ੍ਰਸ਼ਾਦਾ ਸੰਗਤ ਲੈ ਕੇ ਆ ਰਹੀ ਆ, ਕਿੱਥੇ ਗੱਡੀ ਆ ਜੀ ਇਹਨਾਂ ਦੀ? ਦਿਖਾਓ ਤਾਂ ਸਹੀ, ਇੱਕ ਚੀਜ਼ ਤਾਂ ਦਿਖਾਓ ਉਰੇ ਆ ਕੇ। ਗੱਲਾਂ ਕਹਿਣੀਆਂ ਸੌਖੀ ਆ, bhagwant mann ਉਹ ਤਾਂ ਰੋਟੀ ਪ੍ਰਸ਼ਾਦਾ ਛਕ ਕੇ ਥੱਲੇ ਬਹਿ ਕੇ ਆ ਗਿਆ, ਉਹਦੀ ਵੀਡੀਓ ਹੀ ਵਾਇਰਲ ਹੋ ਗਈ, ਦੋ ਮਿੰਟ ਛਕਿਆ, ਸਟੰਟ ਕਰਦੇ ਆ ਸਾਰੇ ਆ ਕੇ ਜੀ ਉਰੇ।
ਨਹੀਂ, ਉਹਨਾਂ ਦੇ ਅਸੀਂ ਵੇਖਿਆ ਵੀਡੀਓ ਤੇ ਰੋਣ ਵੀ ਲੱਗ ਗਏ ਇੱਕ ਜਗ੍ਹਾ।
ਮੈਂ ਰੋਣ ਲੱਗ ਜਾਵਾਂ ਫਿਰ ਆ ਕੇ ਗੱਲ ਹੋ ਗਈ। ਖੜੋ ਆ ਕੇ ਨਾ, ਮੁੱਖ ਮੰਤਰੀ ਦਾ ਫਰਜ਼ ਕਿਆ ਜੀ, ਡੈਮ ਤੇ ਜਾਓ ਜੀ, ਜਾਂ ਪਤਾ ਕੀ ਆਪਣਾ ਬਰਸਾਤਾਂ ਹੋ ਰਹੀਆਂ, ਤੁਸੀਂ ਹੌਲੀ ਹੌਲੀ ਫਲੋ 'ਚ ਪਾਣੀ ਛੱਡਣ ਲੱਗ ਜਾਓ। ਆ ਗਿਆ ਜੀ ਪਾਣੀ ਸਟਾਕ ਕਰ ਲਿਆ, ਇੱਕੋ ਲੱਖ ਛੱਡਤਾ, ਪੌਂਗ ਡੈਮ 'ਚ ਇੱਕੋ ਲੱਖ ਛੱਡਿਆ ਪਾਣੀ, ਤੁਸੀਂ ਹੌਲੀ ਹੌਲੀ ਪਾਣੀ ਕੱਢੀ ਚਲੋ, ਪਾਣੀ ਉਰੇ ਆਉਣਾ ਨਹੀਂ ਉਹਦਾ ਜੀ।
ਉਹ ਤਾਂ ਕਹਿੰਦੀ ਸੈਂਟਰ ਦੇ ਹੱਥ ਵਾਸਤੇ ਜਿਹੜਾ ਡੈਮ ਹੈਗਾ।
ਫਿਰ ਤੁਸੀਂ ਉਰੇ ਸਰਕਾਰ ਕਿਆ ਕਰਨ ਨੂੰ ਬਣਾਈ ਅਸੀਂ? ਤੁਸੀਂ ਸਾਡੇ ਕੋਲ ਜੇ ਤੁਹਾਡਾ ਸਰਕਾਰ ਨਹੀਂ ਚੱਲਦੀ, ਖਾਲਸਾ ਰਾਜ ਆਊਗਾ, ਸਰਕਾਰ ਚਲਾਊਗਾ, ਪਾਣੀ ਵੀ ਨਹੀਂ ਆਊਗਾ, ਨਾ ਕੋਈ ਉਰੇ ਭੁੱਖਾ ਰਹੂਗਾ, ਸਾਰਿਆਂ ਨੂੰ ਉਰੇ ਫੈਸਿਲਿਟੀਆਂ ਵਧੀਆ ਮਿਲਣਗੀਆਂ ਜੀ, ਮੈਡੀਕਲ ਵੀ, ਪੜ੍ਹਾਈ ਵੀ, ਹਰੇਕ ਚੀਜ਼ ਉਰੇ ਵਧੀਆ ਮਿਲੂਗੀ ਜੀ ਖਾਲਸਾ ਰਾਜ 'ਚ।
ਅੱਧੇ ਪੰਜਾਬ ਦਾ ਮਾੜਾ ਹਾਲ ਹੈ, ਤੁਸੀਂ ਲੋਕਾਂ ਦੇ ਘਰ ਬਰਬਾਦ ਹੋ ਗਏ, ਜਿਹੜੀ ਕੁੜੀਆਂ ਸਨ ਜਿਨ੍ਹਾਂ ਦੇ ਵਿਆਹ ਸੀ ਉਹਨਾਂ ਦੇ ਜਿਹੜੇ ਦਾਜ ਸੀ ਉਹ ਰੁੜ ਗਏ, ਮੱਝਾਂ ਰੁੜ ਗਈਆਂ, ਡੰਗਰ ਰੁੜ ਗਏ।
ਤੁਹਾਨੂੰ ਕੀ ਲੱਗਦਾ ਹੈਗਾ ਇਸ ਤੋਂ ਬਾਅਦ ਸਰਕਾਰ ਇਹ ਕਹਿੰਦੀ ਹੈ ਵੀ ਅਸੀਂ ਮੁਆਵਜ਼ਾ ਜ਼ਰੂਰ ਦੇਵਾਂਗੇ, ਤੁਹਾਨੂੰ ਲੱਗਦਾ ਕੁਕੜੀਆਂ ਆਂਡਿਆਂ ਦਾ ਮੁਆ- ਮੁਆਵਜ਼ਾ ਮਿਲ ਜੂਗਾ?
ਅਹ ਉਹ bhagwant mann ਦੀ ਤਾਂ ਸੁਣੀ ਆ ਜੀ ਆਪਾਂ ਨੇ, ਕਹਿੰਦਾ ਮੁਰਗੀਆਂ ਦਾ ਵੀ ਮੁਆਵਜ਼ਾ ਦਊਂਗਾ ਜੀ, ਆ ਵੀ ਮੁਆਵਜ਼ਾ ਦਊਂਗਾ। ਇੱਕ ਵੀਰ ਦੀ ਜੀ ਕੋਠੀ ਢਈ ਆ ਜੀ, ਸੋਲਾਂ ਹਜ਼ਾਰ ਰੁਪਏ ਸਤਾਰਾਂ ਹਜ਼ਾਰ ਰੁਪਏ ਦਿੱਤਾ ਜੀ ਉਹਨਾਂ ਨੇ ਉੱਥੇ। ਸਤਾਰਾਂ ਹਜ਼ਾਰ ਰੁਪਏ ਨਾਲ ਕਿ ਮਕਾਨ ਪੈ ਜਾਊਗਾ ਜੀ? ਦੱਸ ਦਿਓ ਜੀ ਤੁਸੀਂ। ਆਪ ਦੀਆਂ ਗੱਡੀਆਂ ਦਾ ਤੁਸੀਂ ਹਜ਼ਾਰ ਹਜ਼ਾਰ ਲੀਟਰ ਬੇਫਾਲਤੂ ਤੇਲ ਫੂਕਦੇ ਨੇ, ਕਦੇ ਇੱਧਰ ਨੂੰ ਕਦੇ ਇੱਧਰ ਨੂੰ। ਜੇ ਜੀ bhagwant mann ਹੈ, ਕਹਿੰਦਾ ਮੈਂ ਪੰਜਾਬ ਦਾ ਪੁੱਤ ਹਾਂ, ਲੋਕਾਂ 'ਚ ਆਵੇ ਜੀ ਉਰੇ, ਕੰਮ ਕਰੇ ਆ ਕੇ ਜੀ ਉਰੇ ਆ ਉਰੇ ਇੱਕ ਨਾ ਕਿ ਪਬਲਿਕ ਨੂੰ ਕਵੇ ਤੁਸੀਂ ਸੈਰ ਰਹੋ, ਸਾਡੀ ਉਰੇ ਜਿੰਨੀ ਫੋਰਸ ਆ, ਜਿਹੜੇ ਸਾਡੇ ਹੈਗੇ ਇੰਸਟਰੂਮੈਂਟ ਆ, ਅਸੀਂ ਲਾ ਕੇ ਬੰਨ ਪੱਕਾ ਕਰੀਏ ਜੀ ਉਰੇ। ਮੈਂ ਨਹੀਂ ਕਹਿੰਦਾ, ਭਗਵੰਤ ਮਾਨ ਨੇ ਵੀ ਕਰਾਈ ਹੈ ਜੀ। ਭਗਵੰਤ ਮਾਨ ਕਹਿੰਦਾ ਬੜਾ ਸੱਚਾ ਜੀ, ਸਾਰੀ ਚਮਕੌਰ ਸਾਹਿਬ ਜਾ ਕੇ ਦੇਖ ਲਓ, ਅੱਧੀ ਮੈਂ ਨਹੀਂ ਕਿਤਾ ਉਹਨੇ ਕਰਾਈ, ਸੜਕਾਂ ਤਾਂ ਉਹਨੇ ਤੋੜਤੀਆਂ ਜੀ। ਲੋਕ ਤਾਂ ਡਬੋਏ ਆ ਇਹਨਾਂ ਨੇ ਅੰਕਲ ਜੀ। ਹੁਣ ਜੋ ਮਰਜ਼ੀ ਸਫਾਈਆਂ ਦੇਈ ਜਾਣ, ਬਾਬਾ ਨਾਨਕ ਸਾਡੇ ਨਾਲ ਆ ਜੀ। ਲੋਕ ਕਹਿੰਦੇ ਦੋ ਹਜ਼ਾਰ ਸਤਾਈ 'ਚ ਦੱਸਾਂਗੇ ਕਿਹੜਾ ਜੀ।
ਪਰ ਇਹ ਤਾਂ ਕਹਿੰਦੇ ਅਸੀਂ ਆਮ ਘਰਾਂ ਦੇ ਮੁੰਡੇ ਆ।
ਆਮ ਘਰਾਂ ਦੇ ਮੁੰਡੇ ਆ ਜੀ, ਦੋ ਦੋ ਲੱਖ ਦੀਆਂ ਜੁੱਤੀਆਂ ਪਾਉਂਦਾ ਜੀ ਆਮ ਘਰਾਂ ਦਾ ਮੁੰਡਾ ਜੀ। ਆਮ ਘਰਾਂ ਦਾ ਮੁੰਡਾ ਸੌ ਰੁਪਏ ਦੀ ਚੱਪਲ ਪਾਉਂਦਾ। ਆਮ ਘਰ ਦਾ ਮੁੰਡਾ ਜੀ ਆ ਸੌ ਰੁਪਏ ਦੀ ਚੱਪਲ ਪਾਈ ਆ ਜੀ, ਆ ਡੇਢ ਸੌ ਦੀ ਟੀ-ਸ਼ਰਟ ਪਾਈ ਆ। ਆਮ ਘਰ ਦੇ ਮੁੰਡੇ ਆ ਹੁੰਦੇ ਆ, ਆਮ ਘਰਾਂ ਦੇ ਮੁੰਡੇ ਨਹੀਂ ਹੈਗੇ ਜੀ ਆ ਪੰਜ ਪੰਜ ਦਸ ਦਸ ਹਜ਼ਾਰ ਦੇ ਕੁੜਤੇ ਪਜਾਮੇ ਲੈ ਕੇ ਕੱਪੜਾ ਵੀਹ ਵੀਹ ਹਜ਼ਾਰ ਰੁਪਏ ਸਵਾਈ ਦੇ ਕੇ ਸਵਾਉਣ ਜੀ। ਲੈਂਡ ਕਰੂਜ਼ਰ 'ਚ ਆਮ ਘਰਾਂ ਦੇ ਮੁੰਡੇ ਨਹੀਂ ਘੁੰਮਦੇ ਹੈਗੇ। ਆਮ ਘਰਾਂ ਦੇ ਮੁੰਡੇ ਆ ਸਕੂਟਰ ਮੋਟਰਸਾਈਕਲ ਸਾਈਕਲਾਂ ਤੇ ਆਏ ਹੋਏ ਆ। ਬਜ਼ੁਰਗ ਦੇਖ ਲਓ ਜੀ, ਉੱਥੇ ਕਈ ਬਜ਼ੁਰਗ ਸਾਈਕਲਾਂ ਤੇ ਆ ਕੇ ਪਾਣੀ ਪ੍ਰਸ਼ਾਦੇ ਲੈ ਕੇ ਆ ਰਹੇ ਘਰਾਂ ਤੋਂ ਬਣਾ ਕੇ। ਕਾਹਦੇ ਵਾਸਤੇ ਲੈ ਕੇ ਆ ਰਹੇ? ਕਿ ਸਾਡਾ ਸਾਰਾ ਇਲਾਕਾ ਇਕੱਠਾ ਹੈ, ਅਸੀਂ ਇੱਕ ਆ। ਤਕਲੀਫ ਕਿਆ ਹੋਈ ਹੋਈ ਆ, ਅਸੀਂ ਮੁੱਠੀ ਸਾਡੀ ਜੁੜ ਗਈ। ਹੁਣ ਸਾਨੂੰ ਕਿਸੇ ਲੀਡਰ ਦੀ ਲੋੜ ਨਹੀਂ, ਨਾ ਅਕਾਲੀਆਂ ਦੀ, ਨਾ ਕਾਂਗਰਸੀਆਂ ਦੀ, ਨਾ ਝਾੜੂ ਵਾਲਿਆਂ ਦੀ। ਬਾਬਾ ਨਾਨਕ ਸਾਡੇ ਤੇ ਮਿਹਰ ਰੱਖੇ। ਆਉਣ ਵਾਲੇ ਟਾਈਮ 'ਚ ਇਹਨਾਂ ਨੂੰ ਟਾਈਮ ਟਾਈਮ ਕਹਿੰਦੇ ਦਿਸਦਾ ਨਹੀਂ ਹੁੰਦਾ, ਦਿਖਾ ਦਿੰਦਾ ਹੁੰਦਾ। ਟਾਈਮ ਦਿਖਾਊਗਾ ਜੀ ਇਹਨਾਂ ਨੂੰ, ਇਹਨਾਂ ਨੇ ਕਿਆ ਕਰਿਆ।
ਤੁਹਾਨੂੰ ਲੱਗਦਾ ਵੀ ਹੁਣ ਜਿਹੜੀ ਆ ਸਥਿਤੀ ਹੈਗੀ ਹੈ, ਜੇ ਸਰਕਾਰਾਂ ਪਹਿਲੇ ਕੰਟਰੋਲ ਕਰ ਰਹੀਆਂ ਨੇ ਸਥਿਤੀ ਨੂੰ, ਕਿਹਾ ਜਾਂਦਾ ਜਿਹੜਾ ਪਰਲਾ ਬੰਨ ਹੈਗਾ, ਜੇ ਉਹਦੀ ਸਫਾਈ ਕੀਤੀ ਹੁੰਦੀ ਤੇ ਤੁਹਾਡੇ ਤੇ ਆਹ ਨੌਬਤ ਨਾ ਆਉਂਦੀ।
ਇੱਕ ਨਾ ਚਮਕੌਰ ਸਾਹਿਬ ਜੀ ਬੇਲੇ ਦਾਤਪੁਰ ਦੌਲਤਪੁਰ ਡੈਮ ਪਾਣੀ ਦਾ ਜਿੱਦਾਂ ਬਾਹਰ ਟੁੱਟਿਆ ਜੀ ਉੱਥੇ, ਉਹਦੇ ਨਾਲ ਜੀ ਹੈਗਾ ਬਲਾਚੌਰ ਪੈਂਦਾ ਜੀ, ਉੱਥੇ ਡਰੇਨ ਆ ਜੀ। ਉਹ ਡਰੇਨ ਕਰਾਉਣ ਕੱਲ੍ਹ ਕਹਿੰਦੇ ਸੀ ਸਾਫ਼ ਕਰਾ ਰਹੇ ਆ ਜੀ ਉੱਥੇ ਡਰੇਨ, ਬੰਦੇ ਭੇਜਦੇ ਮਸ਼ੀਨਾਂ ਚੱਲ ਗਈਆਂ। ਉਧਰੋਂ ਇਹਨਾਂ ਨੇ ਝਾ ਸਰਕਾਰ ਦੇ ਬੰਦੇ ਖੜੇ ਖੜੇ ਕਰਕੇ ਸ਼ੁਰੂ ਕਰਤਾ ਕਿ ਸਾਡੇ ਹੜ੍ਹ ਆ ਜਾਊਗਾ, ਸਾਡੇ ਆ ਜਾਊਗਾ ਜੀ। ਡਰੇਨ ਸਾਫ਼ ਨਹੀਂ ਕਰਾਈ ਹੈਗੀ। ਅੱਜ ਉਹ ਆਏ ਬੰਦੇ, ਉਹ ਡਰੇਨ ਤਾਂ ਨਹੀਂ ਸਾਫ਼ ਕਰਾਈ ਹੈਗੇ, ਇਹਨਾਂ ਦੇ ਉੱਥੇ ਬੜੇ ਬੜੇ ਆਈ ਪੀ ਐਸ I S ਅਫਸਰਾਂ ਦੇ ਉੱਥੇ ਪਪੂਲਰ ਲੱਗੇ ਹੋਏ ਆ ਜੀ, ਉੱਥੇ ਇਹਨਾਂ ਨੇ ਫਾਰਮ ਹਾਊਸ ਬਣਾਏ ਹੋਏ ਆ, ਤਾਂ ਡਰੇਨ ਸਾਫ਼ ਨਹੀਂ ਕਰਾਈ ਹੈਗੀ। ਜੇ ਡਰੇਨ ਸਾਫ਼ ਕਰਾਉਂਦੇ ਆ, ਸਾਡਾ ਲੱਖਾਂ ਦਾ ਨੁਕਸਾਨ ਹੁੰਦਾ ਜੀ।
ਬਣੇ ਨੇ ਆਈਐਸ ਆਈਪੀਐਸ ਦੇ।
ਹਾਂ ਜੀ ਸਰ, ਤੁਸੀਂ ਜਾ ਕੇ ਦੇਖੋ ਉੱਥੇ, ਤੁਸੀਂ ਜਾ ਕੇ ਵਿਜ਼ਿਟ ਕਰੋ ਇੱਕ ਗੱਲ ਜਾ ਕੇ। ਹੁਣ I S ਮੈਂ ਆ, ਮੈਂ ਆਪਣੇ ਥੋੜ੍ਹੇ ਥੋੜ੍ਹੇ ਥੋੜ੍ਹਾ ਚੀਜ਼ ਲੈਣੀ ਆ, ਮੈਂ ਮੁੰਡੇ ਨਾਲ ਉਹਦੇ ਰਜਿਸਟਰੀ ਕਰਾਉਂਗਾ ਕਿ ਕੱਲ੍ਹ ਨੂੰ ਕੋਈ ਇਨਕੁਆਰੀ ਆਵੇ ਮੈਂ ਨਾ ਫਸਾਂ। ਤੁਹਾਨੂੰ ਵੀ ਪਤਾ ਹੀ ਆ ਜੀ ਸਰਕਾਰਾਂ ਕਿਆ ਕਰਦੀਆਂ ਜੀ।
ਤੁਹਾਨੂੰ ਕੋਈ ਸਰਕਾਰ ਜਾਂ ਪ੍ਰਸ਼ਾਸਨ ਤੋਂ ਆਸ ਹੈ ਕਿ ਹੁਣ ਜਿਹੜੀ ਆ ਸਥਿਤੀ ਬਣੀ ਹੋਈ ਹੈ ਇਹ ਅੰਡਰ ਕੰਟਰੋਲ ਹੋਏਗੀ?
ਸਾਨੂੰ ਸਰਕਾਰ ਤੋਂ ਕੋਈ ਨਹੀਂ ਹੈਗੀ ਜੀ। ਸਾਡੇ ਜਿੰਨੇ ਵੀ ਆ ਵੀਰ ਭਾਈ ਬਜ਼ੁਰਗ ਜਿੰਨੇ ਵੀ ਸਾਡੇ ਹੈਗੇ ਆ, ਸਾਨੂੰ ਇਹਨਾਂ ਦੇ ਮਾਣ ਆ। ਇੱਕ ਸਾਨੂੰ ਸ਼ਹੀਦਾਂ ਦੀ ਧਰਤੀ ਸ਼੍ਰੀ ਚਮਕੌਰ ਸਾਹਿਬ ਦੇ ਮਾਣ ਆ। ਇੱਕ ਗੱਲ ਤੁਹਾਡੇ ਚੈਨਲ ਜ਼ਰੀਏ ਕਹਿਣਾ ਚਾਹੁੰਦਾ, bhagwant mann ਮੋਦੀ ਜਿਹੜਾ ਮਰਜ਼ੀ ਹੋਵੇ ਜੀ, ਸ਼ਹੀਦਾਂ ਦੀ ਧਰਤੀ ਨਾਲ ਪੰਗੇ ਨਾ ਲਓ ਜੀ, ਉਹਦੇ ਕਿਸੇ ਨੇ ਬਖਸ਼ਿਆ ਨਹੀਂ ਜਾਣਾ ਹੈਗਾ ਜੀ। ਮਲੀਆ ਮੇਟ ਕਰਦੇ ਨੇ, ਸ਼ਹੀਦ ਸਿੰਘਾਂ ਨਾਲ ਪੰਗਾ ਨਾ ਲਓ ਜੀ ਉਰੇ ਆ ਕੇ।
ਰੋਟੀਆਂ ਨਾ ਸੇਕੋ ਉਰੇ ਧਰਮ ਦੇ ਨਾਂ ਤੇ ਆ ਕੇ। ਆਹ ਧਰਤੀ ਉਹ ਧਰਤੀ ਹੈ ਜੀ, ਦਸ ਲੱਖ ਨਾਲ ਲੜਨੇ ਵਾਲੇ ਆ ਚੋਂ ਆ ਜੀ, ਚਾਲੀ ਸਿੰਘ ਲੜੇ ਦਸ ਲੱਖ ਨਾਲ ਆ ਕੇ ਜੀ, ਜੇ ਸਾਡੇ ਸਾਹਮਣੇ ਦੱਸੋ ਜੀ।
ਅੱਛਾ, ਪੰਜਾਬ ਦੇ ਜਿਹੜੇ ਤੁਸੀਂ ਗੱਲ ਕਰਦੇ ਆ ਵੀ ਜਿਹੜੀ ਆ ਬੰਨ ਹੈ, ਕਿਹਾ ਜਾਂਦਾ ਜੇ ਇਹ ਬੰਨ ਅਕਸਰ ਟੁੱਟ ਜਾਂਦਾ, ਲੁਧਿਆਣੇ ਤੋਂ ਲੈ ਕੇ ਚੰਡੀਗੜ੍ਹ ਤੱਕ ਬਹੁਤ ਜ਼ਿਆਦਾ ਮਾਰ ਪੈ ਜਾਣੀ ਸੀਗੀ।
ਹਾਂਜੀ, ਬਿਲਕੁਲ ਪੈ ਜਾਣੀ ਆ। ਦੇਖੋ ਜੀ, ਤੁਸੀਂ ਦੇਖੋ ਪੰਦਰਾਂ ਫੁੱਟ ਆਪਾਂ ਨੀਵੇਂ ਖੜੇ ਆ ਜੀ, ਪਾਣੀ ਦਾ ਫਲੋ ਦੇਖੋ ਕਿੰਨਾ ਤੇਜ਼ ਜਾਣਾ, ਪਿੰਡਾਂ 'ਚ ਨੂੰ ਜਾਣਾ ਜੀ। ਉਰੇ ਕਹਿੰਦਾ ਅਸੀਂ ਆਮ ਘਰਾਂ ਦੇ ਮੁੰਡੇ ਆ ਜੀ, ਸਾਡੇ ਕੋਲ ਹੈਲੀਕਾਪਟਰ ਆ, ਅਸੀਂ ਬਹਿ ਕੇ ਜੀ ਆਪਣਾ ਚੱਲ ਜੂਗੇ, ਸਮਾਨ ਵੀ ਚੱਕਣਾ ਪੈਣਾ ਸਾਨੂੰ ਤਾਂ ਜੀ।
ਤੁਸੀਂ ਘਰ ਖਾਲੀ ਇੱਥੇ ਕਰ ਦਿੱਤੇ ਕਿ ਪਿੰਡ ਵਾਲਿਆਂ ਨੇ?
ਕਈ ਪਿੰਡਾਂ 'ਚ ਅਨਾਉਂਸਮੈਂਟ ਹੋਈ ਆ ਜੀ, ਘਰ ਮਕਾਨ ਖਾਲੀ ਕਰਾਏ ਗਏ ਆ ਜੀ। ਆਉਣ ਵਾਲੇ ਟਾਈਮ 'ਚ ਕਿ ਪਾਣੀ ਛੱਡ ਰਹੇ ਆ ਜੀ, ਕਿੰਨਾ ਭਾਖੜੇ ਰਾਹ ਛੱਡਿਆ, ਕੀ ਪਤਾ ਕੀ ਕੁਝ ਹੋ ਸਕਦਾ ਜੀ ਉਰੇ। ਆਜ ਤਾਂ ਜੀ ਪਹਿਲਾਂ ਇਹਨਾਂ ਨੇ ਅੰਮ੍ਰਿਤਸਰ ਵੱਲ ਡਬੋਇਆ ਜੀ, ਬਾ ਡੇਰਾ ਬਾਬਾ ਨਾਨਕ ਤੱਕ ਡਬੋਇਆ ਜੀ, ਹੁਣ ਸਾਡਾ ਇਲਾਕਾ ਰਹਿ ਗਿਆ ਤਾਂ ਜੀ ਇਹਨੂੰ ਡਬਾਉਣ ਲੱਗੇ ਆ। ਆਹ ਵਾ ਸਕੀਮ ਆ ਸਾਰੀ, ਪਹਿਲਾਂ ਲੈਂਡ ਪੂਲਿੰਗ ਨੂੰ ਅਸੀਂ ਜ਼ਮੀਨਾਂ ਨਹੀਂ ਦਿੱਤੀਆਂ ਹੈਗੀਆਂ, ਤੇ ਜ਼ਮੀਨਾਂ ਦੇ ਦਿੰਦੇ, ਕੁਛ ਕਰ ਦਿੰਦੇ, ਸਾਡੇ ਹਾੜੇ ਨਹੀਂ ਆਉਣੇ ਤੇ ਜੀ ਉਰੇ।
ਸੀਐਮ ਸਾਹਿਬ ਤੇ ਕਹਿੰਦੇ ਨੇ ਵੀ ਇਹ ਤਾਂ ਕੁਦਰਤੀ ਮਾਰ ਹੈਗੀ ਹੈ।
ਕੁਦਰਤੀ ਤੁਸੀਂ ਸਿਆਣੇ ਆ ਜੀ, ਪਾਣੀ ਇਕੱਠਾ ਰੋਕ ਕੇ ਛੱਡ ਦੇਣਾ ਕੁਦਰਤੀ ਮਾਰ ਥੋੜ੍ਹਾ ਹੋ ਗਿਆ ਜੀ, ਦਰਿਆ ਚ ਆਉਂਦਾ ਜੀ। ਹੁਣ ਤੁਸੀਂ ਆ ਜੀ ਇਹਨੂੰ ਰੋਕੀ ਜਾਣਾ ਰੋਕੀ ਜਾਣਾ, ਇਹਦੀ ਕਪੈਸਿਟੀ ਹੈ, ਇਹਨੇ ਬੋਤਲ ਨੇ ਪਾੜ ਜਾਣਾ, ਇਹਨੂੰ ਤੁਪਕਾ ਤੁਪਕਾ ਗਿਰੀ ਜਾਣਾ, ਪਾਣੀ ਕਿੱਥੇ ਖੜ ਜੂਗਾ ਜੀ ਦੱਸੋ। ਤੁਸੀਂ ਦੇਖਿਓ ਜਾ ਕੇ ਜੀ ਕਿੰਨਾ ਖਤਰੇ ਦਾ ਨਿਸ਼ਾਨ ਆ ਉੱਥੇ, ਨਾ ਬੰਦੇ ਦਾ ਪੈਰ ਆਉਂਦਾ ਜੀ। ਤੁਸੀਂ ਦਰਿਆ ਡੂੰਘੇ ਕਰਵਾਓ, ਕਾਹਦੇ ਨਹੀਂ ਕਰਵਾਉਂਦੇ? ਰੇਤਾ ਕਾਹਦੇ ਨਹੀਂ ਖੋਲਦੇ ਹੈਗੇ ਜੀ? ਲੋਕਾਂ ਨੂੰ ਮਾਰਨ ਵਾਸਤੇ ਲੱਗੇ ਹੋਏ ਆ, ਗੱਲ ਤਾਂ ਆ। ਪਰ ਇੱਕ ਗੱਲ ਆ ਜੀ, ਰੱਬ ਨੂੰ ਜੋ ਮਨਜ਼ੂਰ ਆ ਹੋਣਾ ਹੋਈ ਆ, ਪਰ ਇਹਨਾਂ ਨੂੰ ਦੋ ਹਜ਼ਾਰ ਸਤਾਈ ਚ ਪਤਾ ਚੱਲਣਾ। ਸਾਰੀ ਪਾਰਟੀਆਂ ਨੂੰ ਕਹਿੰਦੇ, ਅਸੀਂ ਕਿਸੇ ਪਾਰਟੀ ਨੂੰ ਨਹੀਂ ਹੱਕ 'ਚ ਬੋਲਦੇ ਹੈਗੇ, ਅਸੀਂ ਸਾਰੇ ਆਪਣਾ ਏਕਾ ਕਰਕੇ ਜੀ ਇਹਨਾਂ ਦਾ ਮੂੰਹ ਤੋੜ ਜਵਾਬ ਦੇਵਾਂਗੇ ਸਾਰਿਆਂ ਦਾ।
ਇਹ ਪੰਜਾਬ ਦਾ ਯੂਥ ਹੈ, ਇਹ ਉਹ ਪੰਜਾਬ ਦਾ ਯੂਥ ਹੈ ਜਿਨੇ ਸਤਲੁਜ ਦਰਿਆ ਦਾ ਮੂੰਹ ਮੋੜ ਦਿੱਤਾ। ਜਿਹਨੂੰ ਉੜਦਾ ਪੰਜਾਬ ਕਹਿੰਦੇ ਸੀ, ਹੁਣ ਉਹ ਚੜ੍ਹਦਾ ਪੰਜਾਬ ਬਣ ਚੁੱਕਿਆ। ਤੁਸੀਂ ਵੇਖ ਸਕਦੇ ਹੋ ਇੱਥੇ ਜਿਹੜਾ ਯੂਥ ਹੈ, ਪਿੱਛੇ ਲੰਗਰ ਦੀ ਸੇਵਾ, ਉੱਥੇ ਬੰਨ ਦੀ ਸੇਵਾ, ਬਜ਼ੁਰਗ ਤੋਂ ਲੈ ਕੇ ਬੱਚੇ ਤੱਕ ਇਸ ਮੈਦਾਨ ਦੇ ਵਿੱਚ ਡਟੇ ਹੋਏ ਨੇ। ਇਹ ਕਹਿੰਦੇ ਨੇ ਸਾਨੂੰ ਕਿਸੇ ਦੀ ਲੋੜ ਨਹੀਂ, ਸਰਕਾਰ ਦੀ ਲੋੜ ਨਹੀਂ ਹੈਗੀ, ਅਸੀਂ ਆਪਣੇ ਆਪ ਸੰਭਾਲ ਲਵਾਂਗੇ। ਕੈਮਰਾਮੈਨ ਕੁਲਦੀਪ ਲਾਧੂਕਾ ਦੇ ਨਾਲ ਮਨਦੀਪ ਸਿੰਘ, A B C Punjab, Chamkaur Sahib.